ਮਹਾਂ ਜੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਜੀ ਰਹਿਣ ਮੈਂ ਇੱਥੇ ਰਿਕੋਰਡ ਪੁਲਿਸ ਵੱਲੋਂ ਮਾੜੇ ਹਸਤਾਖਰਾਂ ਤੇ ਅਪਰਾਧਿਕ ਹਸਤਾਖਰਾਂ ਖਾਫ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ ਤੇ ਇਸੇ ਹੀ ਲੜੀ ਤਹਿਤ ਸਾਡੇ ਏਐਸਆਈ ਜਗਸੀਰ ਸਿੰਘ ਜੋ ਸਿਟੀ ਵਾਚਤਨਾਕ ਨੇ ਤੇ ਉਹ ਜਦੋਂ ਉਹ ਸ਼ੱਕੀ ਪੁਛੇ ਤਲਾਸ਼ ਵਿੱਚ ਇਲਾਕੇ ਵਿੱਚ ਸੀ ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਵਿੰਦਰ ਸਿੰਘ ਗੋਰਾ ਜਿਹੜਾ ਵਾੜਾ ਤਰਾਕਾ ਜਿਹੜਾ ਫਰੀਕੋਟ ਦਾ ਰਹਿਣ ਵਾਲਾ ਹੈ ਇਹ ਇਸ ਦੇ ਕੋਲ ਨਸ਼ਾਜ ਹਥਿਆਰ ਹੈ ਕਿ ਕਿਸੇ ਵੱਡੀ ਵਾਦਾਤ ਨੂੰ ਅੰਜਾਮ ਦੇਣ ਜਾ ਰਿਹਾ ਹੈ ਤਾਂ ਇਸ ਦੀ ਭਾਲ ਦੇ ਵਿੱਚ ਜਦੋਂ ਇਹ ਪੁਲਿਸ ਪਾਰਟੀ ਸਾਡਾ ਜਾਜ ਗਰਾਉਂਡ 7 ਕਰੋੜ ਤੇ ਪਹੁੰਚੀ ਤਾਂ ਇਸ ਨੂੰ ਉਥੋਂ ਗ੍ਰਿਫਤਾਰ ਕੀਤਾ ਗਿਆ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਤੋਂ ਸਾਨੂੰ ਇੱਕ 32 ਰਵਾਵਰ ਦੇ ਸੀ ਤੇ ਤਿੰਨ ਜਿੰਦਾ ਕਾਤੂਸ ਮਿਲੇ ਤੇ ਇਸ ਤੇ ਅਸੀਂ ਮਕਦਮਾ ਨੰਬਰ 4349 25598 ਅਸਲ ਐਕਟ ਤਹਿਤ ਸਿਟੀ ਫ੍ਰੀ ਕੋਰਟ ਵਿੱਚ ਦਰਜ ਕੀਤਾ ਤੇ ਅੱਜ ਅਸੀਂ ਇਹਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛ ਇਸ ਕਰਕੇ ਇਸ ਤੋਂ ਪੁੱਛਿਆ ਜਾਏਗਾ ਕਿ ਇਸ ਨੇ ਇਸ ਤੋਂ ਪਹਿਲਾਂ ਵੀ ਇਸ ਵਪਨ ਨਾਲ ਜਾਂ ਕੋਈ ਕਿਸੇ ਵਾਅਦੇ ਤੋਂ ਅੰਜਾਮ ਦਿੱਤਾ ਹੈ ਤੇ ਜਿਹੜੀ ਇਹ ਵਾਅਦਿਆਂ ਕਿਹੜੀ ਵਾਅਦਿਆਂ ਇਹ ਅੰਜਾਮ ਦੇਣਾ ਚਾਹੁੰਦਾ ਸੀ ਤੇ ਇਹ ਸਾਡੀ ਇੱਕ ਅੱਗੇ ਤੋ ਤਿਸ਼ ਜਾਰੀ ਤਤਰੀਸ਼ ਦੇ ਵਿੱਚ ਅਸੀਂ ਅੱਗੇ ਖਲਾਸਾ ਕਰਾਂਗੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜਨ ਜੀ ਆਈਪੀਐਸ ਜੀ ਜੀ ਦੇ ਨਮੇ ਇੱਥੇ ਰਿਕੋਰਡ ਪੁਲਿਸ ਵੱਲੋਂ ਮਾੜੇ ਹੰਸਤਾ ਖਰਾਬ ਤੇ ਅਪਰਾਧਿਕ ਹੰਸਤਾ ਖਾਫ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ ਤੇ ਇਸੇ ਹੀ ਲੜੀ ਤਹਿਤ ਸਾਡੇ ਏਐਸਆਈ ਜਗਸੀਰ ਸਿੰਘ ਜੋ ਸਿਟੀ ਵਾਂਚ ਤੇ ਨਾਤ ਨੇ ਤੇ ਉਹ ਜਦੋਂ ਉਹ ਛੱਕੀ ਪੁਛੇ ਤਲਾਸ਼ ਵਿੱਚ ਇਲਾਕੇ ਵਿੱਚ ਸੀ ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਵਿੰਦਰ ਸਿੰਘ ਗੋਰਾ ਜਿਹੜਾ ਵਾੜਾ ਦਰਾਕਾ ਜਿਲ੍ਹਾ ਫਰੀਕੋਟ ਦਾ ਰਹਿਣ ਵਾਲਾ ਹੈ ਇਹ ਇਸ ਦੇ ਕੋਲ ਨਜਾਇਜ਼ ਹਥਿਆਰ ਹੈ ਕਿ ਕਿਸੇ ਵੱਡੀ ਵਾਦਾਤ ਨੂੰ ਅੰਜਾਮ ਦੇਣ ਜਾ ਰਿਹਾ ਹੈ ਤਾਂ ਇਸ ਦੀ ਭਾਲ ਦੇ ਵਿੱਚ ਜਦੋਂ ਇਹ ਪੁਛ ਪਾਰਟੀ ਸਾਡਾ ਜਾਜ ਗਰਾਉਂਡ 7 ਕਰੋੜ ਤੇ ਪਹੁੰਚੀ ਤਾਂ ਇਸ ਨੂੰ ਉਥੋਂ ਗ੍ਰਿਫਤਾਰ ਕੀਤਾ ਗਿਆ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਤੋਂ ਸਾਨੂੰ ਇੱਕ ਬੱਤੀ ਰਵਾਵਰ ਦਿੱਤੀ ਤੇ ਤਿੰਨ ਜਿੰਦਾ ਕਾਤ ਉਸ ਮਿਲੇ ਤੇ ਇਸ ਤੇ ਅਸੀਂ ਮੁਕਦਮਾ ਨੰਬਰ 4349 25568 ਅਸਲਾਈਟ ਤਹਿਤ ਸੀਟੀ ਫਰੀ ਗੁੱਡ ਵਿੱਚ ਦਰਜ ਕੀਤਾ ਤੇ ਅੱਜ ਅਸੀਂ ਇਹਨੂੰ ਮਾਜੋ ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਿਸ਼ ਕਰਕੇ ਇਸ ਤੋਂ ਪੁੱਛਿਆ ਜਾਏਗਾ ਕਿ ਇਸ ਨੇ ਇਸ ਤੋਂ ਪਹਿਲਾਂ ਵੀ ਇਸ ਵਪਨ ਨਾਲ ਜਾਂ ਕੋਈ ਕਿਸੇ ਵਾਅਦੇ ਤੋਂ ਅੰਜਾਮ ਦਿੱਤਾ ਹੈ ਤੇ ਜਿਹੜੀ ਇਹ ਵਾਅਦਾ ਤੋਂ ਕਿਹੜੀ ਵਾਅਦਾ ਤੋਂ ਇਹ ਅੰਜਾਮ ਦੇਣਾ ਚਾਹੁੰਦਾ ਸੀ ਇਹ ਸਾਡੀ ਇੱਕ ਅਗੇ ਤਤਸਤ ਜਾਰੀ ਤਤਸਤ ਦੇ ਵਿੱਚ ਅਸੀਂ ਅੱਗੇ ਖੁਲਾਸਾ ਕਰਾਂਗੇ ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਜੀ ਦੀ ਰੇਨਮਾਈ ਇੱਥੇ ਰਿਕੋਰਡ ਪੁਲਿਸ ਵੱਲੋਂ ਮਾੜੇ ਹੰਸਤਾ ਖਰਾਬ ਤੇ ਅਪਰਾਧਿਕ ਹੰਸਤਾ ਖਾਫ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ ਤੇ ਇਸੇ ਹੀ ਲੜੀ ਤਹਿਤ ਸਾਡੇ ਏਐਸਆਈ ਜਗਸੀਰ ਸਿੰਘ ਜੋ ਸਿਟੀ ਵਾਂਚ ਤੇ ਨਾਕ ਨੇ ਕਿ ਉਹ ਜਦੋਂ ਉਹ ਛੱਕੀ ਪੁਛੇ ਤਲਾਸ਼ ਵਿੱਚ ਇਲਾਕੇ ਵਿੱਚ ਸੀ ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਵਿੰਦਰ ਸਿੰਘ ਗੋਰਾ ਜਿਹੜਾ ਵਾੜਾ ਦਰਾਕਾ ਜਿਲ੍ਹਾ ਫਰੀਕੋਟ ਦਾ ਰਹਿਣ ਵਾਲਾ ਹੈ ਇਹ ਇਸ ਦੇ ਕੋਲ ਨਜਾਇਜ਼ ਹਥਿਆਰ ਹੈ ਕਿ ਕਿਸੇ ਵੱਡੀ ਵਾਦਤ ਨੂੰ ਅੰਜਾਮ ਦੇਣ ਜਾ ਰਿਹਾ ਹੈ ਤਾਂ ਇਸ ਦੀ ਭਾਲ ਦੇ ਵਿੱਚ ਜਦੋਂ ਇਹ ਪੁਛ ਪਾਰਟੀ ਸਾਡਾ ਦਾਜ ਗਰਾਉਂਡ ਸਾਧ ਕਰੋੜ ਤੇ ਪਹੁੰਚੀ ਤਾਂ ਇਸ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਤੋਂ ਸਾਨੂੰ ਇੱਕ ਬੱਤੀ ਰਵਾਵਰ ਦਿੱਤੀ ਤੇ ਤਿੰਨ ਜਿੰਦਾ ਕਾਤੂਸ ਮਿਲੇ ਤੇ ਇਸ ਤੇ ਅਸੀਂ ਮੁਕਦਮਾ ਨੰਬਰ 4349 25598 ਅਸਲ ਐਕਟ ਤਹਿਤ ਸਿਟੀ ਫ੍ਰੀ ਕੋਰਟ ਵਿੱਚ ਦਰਜ ਕੀਤਾ ਤੇ ਅੱਜ ਅਸੀਂ ਇਹਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਿਸ਼ ਕਰਕੇ ਇਸ ਤੋਂ ਪੁੱਛਿਆ ਜਾਏਗਾ ਕਿ ਇਸਨੇ ਇਸ ਤੋਂ ਪਹਿਲਾਂ ਵੀ ਇਸ ਵਪਨ ਨਾਲ ਜਾਂ ਕੋਈ ਕਿਸੇ ਵਾਅਦੇ ਤੋਂ ਅੰਜਾਮ ਦਿੱਤਾ ਹੈ ਤੇ ਜਿਹੜੀ ਇਹ ਵਾਅਦਤੋਂ ਕਿਹੜੀ ਵਾਅਦਤੋਂ ਇਹ ਅੰਜਾਮ ਦੇਣਾ ਚਾਹੁੰਦਾ ਸੀ ਤੇ ਇਹ ਸਾਡੀ ਇੱਕ ਅਗੇ ਤੋਤੀਸ਼ ਜਾਰੀ ਤਤਰੀਸ਼ ਦੇ ਵਿੱਚ ਅਸੀਂ ਹਾਂ ਅਗਲੀ ਕਲਾਸ ਆ ਗਿਆ